ਜਿਸ ਪੁਲਿਸ ਕੋਲੋਂ ਹਮੇਸ਼ਾ ਅਸੀਂ ਇਹੀ ਆਸ ਰੱਖਦੇ ਹਾਂ ਕਿ ਉਹ ਸਾਡੀ ਸੁਰੱਖਿਆ ਲਈ ਹਾਜ਼ਰ ਹੈ, ਜੇਕਰ ਲੜਕੀਆਂ ਦੇ ਨਾਲ ਪੁਲਿਸ ਮੁਲਾਜ਼ਮ ਰੱਖਿਆ ਕਰਨ ਦੀ ਬਜਾਏ ਭੇੜੀਏ ਵਾਂਗ ਟੁੱਟ ਪੈਣ ਦੀ ਕੋਸ਼ਿਸ਼ ਕਰਨ ਤਾਂ ਕੁੜੀਆਂ ਕਿੱਥੇ ਮਹਿਫੂਜ਼ ਰਹਿ ਸਕਦੀਆਂ ਨੇ? ਜੀ ਹਾਂ, ਮਾਮਲਾ ਹੀ ਕੁਝ ਇਸ ਤਰ੍ਹਾਂ ਦਾ ਹੈ। ਰੋਪੜ ਪੁਲਿਸ ਦੇ A S I ਨੇ ਬੱਸ ਵਿੱਚ ਆਪਣੇ ਨਾਲ ਸੀਟ ਤੇ ਬੈਠੀ ਲੜਕੀ ਦੇ ਨਾਲ ਛੇੜਛਾੜ ਕੀਤੀ ਹੈ, ਜਿਸ ਤੋਂ ਬਾਅਦ ਲੜਕੀ ਨੇ ਆਪਣੇ ਘਰ ਵਾਲਿਆਂ ਨੂੰ Bus Stand ਤੇ ਬੁਲਾ ਲਿਆ ਤੇ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਗਿਆ, ਜਿਸ ਨੂੰ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਆ ਕੇ ਸ਼ਾਂਤ ਕੀਤਾ ਹੈ। ਲੜਕੀ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣ ਲਓ ਉਸ ਦੀ ਜ਼ੁਬਾਨੀ।
ਮੈਂ ਚੰਡੀਗੜ੍ਹ ਤੋਂ ਰੋਪੜ ਆ ਰਹੀ ਸੀਗੀ। ਚੰਡੀਗੜ੍ਹ ਤੋਂ ਮੈਂ ਰੋਪੜ ਦੀ ਬੱਸ ਲਿੱਤੀ। ਉੱਥੇ ਇਹ ਅੰਕਲ ਮੇਰੇ ਨਾਲ ਆ ਕੇ ਬਹਿ ਗਏ ਸੀਗੇ। ਪਹਿਲਾਂ ਖਰੜ ਤੱਕ ਇਹ ਮੈਨੂੰ ਕਦੀ ਮੋਢੇ ਮਾਰੀ ਗਏ, ਕਦੀ ਬਾਂਹ ਮਾਰੀ ਗਈ। ਮੈਨੂੰ ਲੱਗਿਆ ਕਿ ਬੱਸ ਵਿੱਚ ਬੈਠੇ ਰੋਡ ਖਰਾਬ ਹੈ, ਇਸ ਲਈ ਬਾਜੀ ਪਰ ਖਰੜ ਆ ਕੇ ਇਹਨਾਂ ਨੇ ਜ਼ਿਆਦਾ ਹੀ ਬਦਤਮੀਜ਼ੀ ਸ਼ੁਰੂ ਕਰਤੀ। ਫਿਰ ਮੈਂ ਉਹਨਾਂ ਨੂੰ ਮਨਾ ਵੀ ਕੀਤਾ ਕਿ ਨਾ ਕਰੋ, ਪਰ ਉਹ ਹਟੇ ਨਹੀਂ। ਫਿਰ ਕੁਰਾਲੀ ਤੱਕ ਮੈਂ ਆ ਕੇ ਆਪਣੇ ਭਾਈ ਨੂੰ ਮੈਸੇਜ ਕਰਤਾ ਕਿ Bus Stand 'ਤੇ ਆ ਜਾ, ਕਿਉਂਕਿ ਉਹਨਾਂ ਨੇ ਵੀ ਰੋਪੜ ਹੀ ਉਤਰਨਾ ਤੇ ਉਹਨਾਂ ਦੀ ਟਿਕਟ ਤੋਂ ਮੈਂ ਦੇਖ ਲਿਆ ਸੀਗਾ। ਫਿਰ ਕੁਰਾਲੀ ਤੋਂ ਬਾਅਦ ਉਹ ਮੈਨੂੰ ਬਾਰ-ਬਾਰ ਆਪਣਾ ਨੰਬਰ ਦੇ ਗਏ। ਮੈਂ ਆਪਣਾ ਨੰਬਰ ਵੀ ਆਪਣੇ ਭਾਈ ਨੂੰ ਸੈਂਡ ਕਰਤਾ ਸੀਗਾ ਉਹਨਾਂ ਦਾ ਲੈ ਕੇ। ਫਿਰ ਜਦੋਂ ਰੋਪੜ ਆ ਕੇ ਬੱਸ ਰੁਕੀ, ਉਹ ਮੇਰੇ ਤੋਂ ਪਹਿਲਾਂ ਉਤਰ ਕੇ ਉੱਧਰ ਨੂੰ ਚਲੇ ਗਏ। ਜਦੋਂ ਮੈਂ ਉਤਰੀ, ਮੇਰੇ ਪਾਪਾ ਤੇ ਮੇਰਾ ਭਾਈ ਉੱਥੇ ਖੜੇ ਸੀਗੇ, ਉਹਨਾਂ ਨੇ ਉਹਨਾਂ ਨੂੰ ਫੜ ਲਿਆ ਸੀਗਾ। ਫਿਰ
ਕੀ ਕੀ ਕਹਿੰਦਾ ਕੀ ਸੀਗਾ? ਕਮੈਂਟ ਵੀ?
ਟੱਚ ਕਰ ਰਹੇ ਤੇ ਗਲਤ ਗਲਤ ਜਗ੍ਹਾ ਤੇ ਟੱਚ ਕਰ ਰਹੇ ਸੀਗੇ।
ਫਿਲਹਾਲ ਲੜਕੀ ਦੇ ਬਿਆਨਾਂ ਦੇ ਆਧਾਰ ਤੇ A S I Baljinder Singh ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਛੇੜਖਾਨੀ ਕਰਨ ਦੇ ਸੰਬੰਧ ਵਿੱਚ ਕੰਪਲੇਂਟ ਥਾਣਾ ਮਿਲੀ ਸੀਗੀ, ਜਿਹਦੇ ਸੰਬੰਧ ਵਿੱਚ ਹੁਣ ਦੋਨਾਂ ਧਿਰਾਂ ਦਾ ਕੋਈ ਫੈਸਲਾ ਸ਼ਾਇਦ ਹੋ ਚੁੱਕਾ, ਫੈਸਲਾ ਹੋ ਚੁੱਕਾ ਉਹਨਾਂ ਦਾ, ਅਤੇ ਦੂਜੀ ਧਿਰ ਨੇ ਕੰਪਲੇਂਟ ਉਹਦੀ ਵਾਪਸ ਲੈ ਲਈ ਹੈ। ਉਹਨਾਂ ਦੇ ਮਾਫੀਨਾਮਾ ਲਿਖਾ ਕੇ ਇੱਕ ਵਾਰ ਉਹਨਾਂ ਨੂੰ ਭੇਜ ਦਿੱਤਾ ਗਿਆ ਸੀ।
ਮਾਮਲਾ ਕੀ ਸੀਗਾ ਜੀ?
ਮਾਮਲਾ ਕੁੜੀ ਦੀ ਛੇੜਖਾਨੀ ਹੈ ਜੀ।
ਠੀਕ ਹੈ ਜੀ। ਕੁੜੀ ਕਿੱਥੇ ਦੀ ਸੀਗੀ ਤੇ ਕਿਹਨੇ ਛੇੜਖਾਨੀ ਕੀਤੀ ਜੀ?
ਦੇਖੋ, ਇਹ ਐਜ਼ ਪਰ ਪ੍ਰੋਟੋਕੋਲ ਕੁੜੀ ਦਾ ਨਾਮ ਵਗੈਰਾ ਅਸੀਂ ਨਹੀਂ ਦੱਸ ਸਕਦੇ ਜੀ, ਕਿੱਥੋਂ ਕੁੜੀ ਦੀ ਆਇਡੈਂਟੀਫਿਕੇਸ਼ਨ ਨਹੀਂ ਦੱਸ ਸਕਦੇ।
ਹਾਂ।
ਪੁਲਿਸ ਨੇ ਦੋਵਾਂ ਧਿਰਾਂ ਦਾ ਰਾਜ਼ੀਨਾਮਾ ਤਾਂ ਕਰਵਾ ਦਿੱਤਾ ਹੈ। ਇਸ ਹਰਕਤ ਦੇ ਨਾਲ ਜਿੱਥੇ A S I ਨੇ ਆਪਣੇ ਰੁਤਬੇ ਨੂੰ ਦਾਗ ਲਗਾਇਆ ਹੈ, ਉੱਥੇ ਹੀ ਉਸਨੇ Punjab ਪੁਲਿਸ ਨੂੰ ਸਵਾਲਾਂ ਦੇ ਘੇਰੇ ਵਿੱਚ ਵੀ ਖੜਾ ਕਰ ਦਿੱਤਾ ਹੈ। ਰੋਪੜ ਤੋਂ ਸੁਰਜੀਤ ਗਾਂਧੀ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।